ਨਾਗਾ ਸਾਧੂ ਤੁਸੀਂ ਦੇਖ ਸਕਦੇ ਹੋ, ਮਾਡਰਨ ਬਾਬਾ ਇਹ, ਮਾਡਰਨ ਬਾਬਾ। ਨਮਸਤੇ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਇੱਕ ਵਾਰ ਫੇਰ ਤੋਂ ਸਵਾਗਤ ਹੈ ਤੁਹਾਡਾ ਸਾਡੇ ਨਵੇਂ ਬਲੌਗ ਦੇ ਵਿੱਚ। ਦੋਸਤੋ, ਜਿਵੇਂ ਤੁਸੀਂ ਲਾਸਟ ਵੀਡੀਓ ਦੇ ਵਿੱਚ ਦੇਖਿਆ ਤਾਂ ਤੁਹਾਡੀ ਮੁਲਾਕਾਤ ਕਰਾਈ ਸੀ ਸੰਜੇ ਮਿਸ਼ਰਾ ਨਾਲ। ਤੇ ਦੋਸਤੋ, ਹੁਣ ਇੱਕ ਦੋ ਦਿਨਾਂ ਦੀ ਵੀਡੀਓ ਨਹੀਂ ਬਣ ਰਹੀਆਂ ਸੀ। ਡੇ ਲਗਭਗ ਸਾਨੂੰ ਹੁਣ ਛੇਵਾਂ ਹੋ ਚੁੱਕਿਆ ਇੱਥੇ, ਤੇ ਵੀਡੀਓ ਬਣਾਉਣ ਵਾਸਤੇ ਅਸੀਂ ਬਾਹਰ ਜਾ ਨਹੀਂ ਪਾਏ। ਤੇ ਹੁਣ ਅਸੀਂ ਰੁਕੇ ਹੋਏ ਹਾਂ ਵੱਡਾ ਅਖਾੜਾ ਬੰਦੂਆ ਕਲਾਂ। ਤੇ ਦੋਸਤੋ, ਇੱਥੇ ਸਾਧੂ ਸੰਤ ਕਾਫੀ ਜ਼ਿਆਦਾ ਰੁਕੇ ਹੋਏ ਸੀ, ਪਰ ਹੁਣ ਇਹ ਇੱਥੋਂ ਸਾਧੂ ਸੰਤ ਅੱਠ ਤਰੀਕ ਤੋਂ ਜਾ ਚੁੱਕੇ ਨੇ ਤੇ ਹੁਣ ਅਖਾੜਾ ਬਿਲਕੁਲ ਹੀ ਖਾਲੀ ਹੋ ਚੁੱਕਿਆ ਹੈ। ਤੁਸੀਂ ਇੱਥੋਂ ਦਾ ਤੁਸੀਂ ਹੁਣ ਦੇਖ ਸਕਦੇ ਹੋ। ਕੁਝ ਕੁ ਦਿਨ ਪਹਿਲਾਂ ਇੱਥੇ ਕਾਫੀ ਜ਼ਿਆਦਾ ਰੌਣਕਾਂ ਸੀ, ਸਾਰੇ ਸਾਧੂ ਸੰਤ ਆਏ ਹੋਏ ਸੀ ਆਪਣੇ ਆਪਣੇ ਡੇਰਿਆਂ ਦੇ ਵਿੱਚੋਂ, ਸਾਰਾ ਦਿਨ ਲੰਗਰ ਚੱਲਦਾ ਸੀ। ਤੇ ਹੁਣ ਇੱਥੋਂ ਲਗਭਗ ਸਾਰੇ ਸਾਧੂ ਸੰਤ ਜਾ ਚੁੱਕੇ ਨੇ ਤੇ ਹੁਣ ਆਮ ਪਬਲਿਕ ਦਾ ਹੀ ਜ਼ਿਆਦਾ ਇਕੱਠ ਤੁਸੀਂ mahakumbh ਦੇ ਵਿੱਚ ਤੁਸੀਂ ਦੇਖ ਸਕਦੇ ਹੋ। ਜਿਸ ਟੈਂਟ ਦੇ ਵਿੱਚ ਅਸੀਂ ਪਹਿਲਾਂ ਰਹਿ ਰਹੇ ਸੀ, ਉਸ ਟੈਂਟ ਨੂੰ ਅਸੀਂ ਹੁਣ ਛੱਡ ਦਿੱਤਾ। ਹੁਣ ਅਸੀਂ ਨਵੀਂ ਜਗ੍ਹਾ ਤੇ ਅਸੀਂ ਸ਼ਿਫਟ ਹੋਏ ਹਾਂ ਸਾਡੇ ਗੁਰੂਆਂ ਦੇ ਨਾਲ। ਦੇਖ ਸਕਦੇ ਹੋ ਇਹ ਜਗ੍ਹਾ ਡੈਕੋਰੇਸ਼ਨ ਇੱਥੇ ਕਰ ਦਿੱਤੀ ਗਈ ਆ। ਪਹਿਲਾਂ ਇੱਥੇ ਕਾਫੀ ਜ਼ਿਆਦਾ ਕੂੜਾ ਕਰਕਟ ਸੀ। ਇੱਥੇ ਗੁਰੂਆਂ ਦੁਆਰਾ ਧੂਣਾ ਜਲਾਇਆ ਜਾ ਰਿਹਾ। ਬਹੁਤ ਹੀ ਘੈਂਟ ਜਗ੍ਹਾ ਬਣਾ ਦਿੱਤੀ ਗਈ ਹੈ ਡੈਕੋਰੇਸ਼ਨ ਕਰਕੇ। ਬਾਹਰ ਦਾ ਤੁਸੀਂ ਨਜ਼ਾਰਾ ਦੇਖ ਸਕਦੇ ਹੋ, ਲੱਖਾਂ ਲੋਕਾਂ ਦੀ ਭੀੜ ਥੋੜੀ ਜਿਹੀ ਜਗ੍ਹਾ ਦੇ ਵਿੱਚ ਤੁਸੀਂ ਵੇਖ ਸਕਦੇ ਹੋ। ਭੀੜ ਤੁਸੀਂ ਵੇਖ ਸਕਦੇ ਹੋ ਇੱਥੇ ਹੁਣ ਚੌਦਾਂ ਤਾਰੀਖ ਤੱਕ ਬਹੁਤ ਹੀ ਜ਼ਿਆਦਾ ਭੀੜ ਰਹਿਣੀ ਆ। ਜਿਹੜਾ ਜਿਹੜਾ ਵੀ ਆਉਣਾ ਚਾਹੁੰਦਾ ਗੰਗਾ ਤੇ ਇਸ਼ਨਾਨ ਕਰਨ ਦੇ ਲਈ ਤਾਂ ਆਪਣਾ ਸੋਚ ਸਮਝ ਕੇ ਆਇਓ, ਕਿਉਂਕਿ ਇੱਥੇ ਜੇਕਰ ਤੁਸੀਂ ਆਉਂਦੇ ਆਪਣੀ ਗੱਡੀ ਲੈ ਕੇ ਵੀ ਆਉਂਦੇ ਹੋ ਤਾਂ ਤੁਹਾਨੂੰ ਚੌਦਾਂ ਤੋਂ ਪੰਦਰਾਂ ਕਿਲੋਮੀਟਰ ਪਹਿਲਾਂ ਤੁਹਾਡੀ ਗੱਡੀ ਪਾਰਕ ਕਰਨੀ ਪੈਣੀ ਆ।
ਫਿਲਹਾਲ ਪਹੁੰਚੇ ਹੋਏ ਹਾਂ ਸ੍ਰੀ ਨਿਰੰਜਨੀ ਅਖਾੜਾ। ਇੱਥੇ ਵੀ ਤੁਹਾਨੂੰ ਨਾਗੇ ਸਾਧੂ ਪਾਏ ਜਾਣਗੇ। ਇੱਥੋਂ ਹੁਣ ਲਗਭਗ ਨਾਗੇ ਸਾਧੂ ਜਾ ਚੁੱਕੇ ਨੇ, ਹੁਣ ਤਾਂ ਆਮ ਪਬਲਿਕ ਹੀ ਤੁਹਾਨੂੰ ਮਿਲੂਗੀ ਇੱਥੇ। ਨਾਗਾ ਸਾਧੂ ਤੁਸੀਂ ਦੇਖ ਸਕਦੇ ਹੋ, ਮਾਡਰਨ ਬਾਬਾ ਇਹ, ਮਾਡਰਨ ਬਾਬਾ ਪੂਰਾ। ਕਈ ਵਾਰੀ ਕਈ ਚੰਗੇ ਵੀ ਨੇ ਤੇ ਕਈਆਂ ਨੂੰ ਗੁੱਸਾ ਬਹੁਤ ਜਲਦੀ ਆਉਂਦਾ, ਪਰ ਇਹ ਬਹੁਤ ਵਧੀਆ ਸਾਧੂ ਆ।
लाख से अधिक श्रद्धालुओं ने किया पवित्र संगम में स्नान। मुख्यमंत्री पुष्कर सिंह धामी ने आज पवित्र संगम में स्नान किया। श्री धामी ने mahakumbh नगर के सेक्टर आठ में आयोजित ज्ञान mahakumbh में प्रतिभाग किया। इस अवसर पर आदेश तक लागू रखने की योजना बनाई है। सुगम और सुरक्षित रेल यात्रा के लिए प्रयागराज रेलवे ने तीर्थयात्रियों के लिए
यह mahakumbh का जो अवसर है हमारे युग में आया है और यहाँ पर जो प्रधानमंत्री नरेंद्र मोदी के नेतृत्व में और योगी जी के नेतृत्व में जो आयोजन हो रहा है निश्चित रूप से अलौकिक है।
ਤੁਸੀਂ ਵੇਖਿਆ ਨਾਗਾ ਸਾਧੂ ਕਈ ਚੰਗੇ ਵੀ ਹੁੰਦੇ ਨੇ ਤੇ ਕਈ ਗੁੱਸੇ ਵਾਲੇ ਵੀ ਹੁੰਦੇ ਨੇ। ਮੈਨੂੰ ਹੁਣ ਜਿੰਨੇ ਤੱਕ ਜਿੰਨੇ ਵੀ ਸਾਧੂ ਮਿਲੇ ਨੇ, ਸਾਰੇ ਚੰਗੇ ਸੁਭਾਅ ਵਾਲੇ ਮਿਲੇ ਨੇ। ਤੁਸੀਂ ਦੇਖਿਆ ਕਾਫੀ ਨਾਗਾ ਸਾਧੂ ਹਾਲੇ ਵੀ ਤੁਸੀਂ ਆਪਣੇ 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 ਟੈਂਟ ਦੇ ਵਿੱਚ ਤੁਹਾਨੂੰ ਨਾਗਾ ਸਾਧੂ ਮਿਲ ਜਾਣਗੇ, ਪਰ ਅਖਾੜਿਆਂ ਦੇ ਵਿੱਚ ਨਾਗਾ ਸਾਧੂ ਤੁਹਾਨੂੰ ਬਹੁਤ ਘੱਟ ਮਿਲਣਗੇ, ਕਿਉਂਕਿ ਨਾਗਾ ਸਾਧੂ ਆਪਣੇ ਆਪਣੇ ਹੁਣ ਡੇਰਿਆਂ ਦੇ ਵਿੱਚ ਜਾ ਚੁੱਕੇ ਨੇ। ਸੜਕਾਂ ਦੇ ਵੀ ਤੁਸੀਂ mahakumbh ਦੇ ਵਿੱਚ ਤੁਸੀਂ ਟੈਂਟਾਂ ਦੇ ਵਿੱਚ ਤੁਸੀਂ ਨਾਗਾ ਸਾਧੂ ਤੁਸੀਂ ਦੇਖ ਸਕਦੇ ਹੋ।
और अंत में मुख्य समाचार एक बार फिर। राष्ट्रपति द्रौपदी मुर्मू कल प्रयागराज पहुंच।
समाचार का अगला बुलेटिन आप कुंभवाणी चैनल एफ एम एक सौ तीन दशमलव पाँच मेगाहर्ट्ज़ पर कल सुबह आठ बजकर तीस मिनट पर सुन सकते हैं। इसके साथ ही कुंभ समाचार समाप्त हुए। नमस्कार।
ਹਰ ਹਰ ਮਹਾਦੇਵ। ਤੁਹਾਨੂੰ ਦੱਸ ਦੇਣਾ ਚਾਹੁੰਦੇ ਹਾਂ, ਨਾਗਾ ਸਾਧੂ juna akhada, juna akhada ਮੰਨਿਆ ਜਾਂਦਾ ਕਿ ਸਭ ਤੋਂ ਪੁਰਾਣਾ ਅਖਾੜਾ, ਤੇ ਇੱਥੇ ਜਿਹੜੇ ਵੀ ਸਾਧੂ ਸੰਤ ਹੋਣਗੇ ਉਹ ਕੱਪੜੇ ਨਹੀਂ ਪਾਉਂਦੇ, ਸਿਰਫ ਲੰਗੋਟ ਪਾਉਂਦੇ ਨੇ। ਹੁਣ ਤੁਸੀਂ ਦੇਖ ਸਕਦੇ ਹੋ ਬਹੁਤ ਘੱਟ ਸਾਧੂ ਸੰਤ ਤੁਹਾਨੂੰ ਇੱਥੇ ਮਿਲਣਗੇ। ਨਾਗੇ ਸਾਧੂ ਲਗਭਗ ਆਪਣੇ ਡੇਰਿਆਂ ਦੇ ਵਿੱਚ ਜਾ ਚੁੱਕੇ ਨੇ।
ਹੁਣ ਅਸੀਂ ਨਾਗਾ ਸਾਧੂਆਂ ਵਾਲੇ ਅਖਾੜੇ ਦੇ ਵਿੱਚੋਂ ਬਾਹਰ ਜਾ ਰਹੇ ਹਾਂ ਆਪਣੇ ਟੈਂਟ ਦੇ ਵਿੱਚ, ਤੇ ਤੁਸੀਂ ਬਾਹਰ ਦਾ ਤੁਸੀਂ ਦ੍ਰਿਸ਼ ਦੇਖ ਸਕਦੇ ਹੋ ਕਾਫੀ।
भाई भाई हमको भी दिखा दो भाई।
कहाँ से हो भाई?
मैं इलाहाबाद से हूँ, प्रयागराज से।
इलाहाबाद, प्रयागराज से। यहीं से हो?
जी, नैनी से, नैनी से।
क्या करते हो आप?
हाँ
क्या करते हो आप?
जी, मैं अभी तो आया हूँ, मेला घूमने आया हूँ।
मेला आपके शहर में मेला।
जी जी जी, मे, मेरा ही शहर है इलाहाबाद।
ठीक है ठीक है।
ठीक ठीक।
आप कहाँ से भाई?
हाँ, ये भी इलाहाबाद से है, Prayagraj.
I T I बाबा कहाँ पे मिलेंगे?
हाँ, I T Baba.
I T I I T Baba
<laughs> I T बाबा
यहाँ पे कोई और जगह है जहाँ पे जो दिखाने लायक है?
हाँ, क्या चीज, क्या
हम लोग प्रयागराज से आए।
प्रयागराज से जो जगह मैं अच्छे से शूट कर सकूं।
क्या चीज़ बोल रहे हैं आप? जो है आगे आगे देख रहे हैं, आगे आगे आप जा करके, लेकिन यहाँ से थोड़ा दूर जाना पड़ेगा।
हाँ हाँ हाँ, वो देख रहा हूँ। एक वो रुद्राक्ष वाला शिवलिंग है, वो कहाँ पे है?
रुद्राक्ष वाला शिवलिंग जो है हमारे ख्याल से आगे ही होगा, आगे आगे आपको पता करना पड़ेगा।
ठीक है भाई, ठीक है।
ठीक, आपका शुभ नाम क्या है भाई?
मेरा नाम Babbu, from Punjab.
Okay, thank you, thank you so much.
Okay sir, okay sir, okay okay ਭਾਈ। ਹੁਣ ਆਪਾਂ ਪਹੁੰਚ ਚੁੱਕੇ ਹਾਂ ਆਪਣੇ ਬੜੇ ਅਖਾੜੇ ਕੋਲੇ ਜਿੱਥੇ ਅਸੀਂ ਰਹਿ ਰਹੇ ਹਾਂ, ਡਮਰੂ ਦਰਬਾਰ ਸੈਕਟਰ ਵੀ ਤ੍ਰਿਵੇਣੀ, ਪੁਲ ਨੰਬਰ ਸੱਤ ਦੇ ਕੋਲੇ। ਤੇ ਹੁਣ ਅਸੀਂ ਲੰਗਰ ਪਾਣੀ ਛਕਾਂਗੇ ਤੇ ਉਸ ਤੋਂ ਬਾਅਦ ਕਰਾਂਗੇ ਰੈਸਟ ਤੇ ਬਣਾਵਾਂਗੇ, ਦੇਖਦੇ ਹਾਂ ਕੱਲ੍ਹ ਨੂੰ ਕੋਈ ਹੋਰ ਨਵਾਂ ਵਲੋਗ, ਕਿਉਂਕਿ ਇੱਥੇ ਹੁਣ ਪਲੈਨਿੰਗ ਮੌਕੇ ਦੀ ਹੀ ਕਰਨੀ ਪੈਂਦੀ ਹੈ, ਤੁਹਾਨੂੰ ਪਹਿਲਾਂ ਨਹੀਂ ਦੱਸ ਸਕਦੇ ਵੀ ਅਗਲੇ ਦਿਨ ਕੀ ਹੋਣਾ। ਇੱਕ ਗੱਲ ਦੇਖਣ ਵਾਲੀ ਆ, mahakumbh ਦੇ ਵਿੱਚ ਜੋ ਵੀ ਆਉਂਦਾ ਹੈ ਲਗਭਗ ਹਰ ਇੱਕ ਬੰਦਾ ਸੜਕ ਤੇ ਹੀ ਸੌਂਦਾ ਹੈ ਤੇ ਉਹਨਾਂ ਦੇ ਕੋਲੇ ਰਹਿਣ ਨੂੰ ਟਿਕਾਣਾ ਨਹੀਂ ਹੁੰਦਾ ਤੇ ਉਹਨਾਂ ਰਾਤ ਇੱਧਰ ਉੱਧਰ ਫਿਰ ਕੇ ਹੀ ਆਪਣਾ ਰਾਤ ਲੰਘਾ ਦਿੰਦੇ ਨੇ। ਆਹ ਤੁਸੀਂ ਵੇਖ ਸਕਦੇ ਹੋ ਲਗਭਗ ਕਿਸੇ ਕੋਲੇ ਵੀ ਜਗ੍ਹਾ ਨਹੀਂ ਹੋਣੀ ਰਹਿਣ ਵਾਸਤੇ। ਚੌਦਾਂ ਤਾਰੀਖ ਤੱਕ ਕਹਿੰਦੇ ਭੀੜ ਹੋਰ ਵੀ ਵੱਧ ਸਕਦੀ ਆ, ਜਿੰਨਾ ਜਿੰਨਾ ਹੁਣ ਜਦੋਂ ਹੁਣ ਜ਼ਿੰਦਗੀ ਇਹਨਾਂ ਦੀ ਵੀ ਆਸਾਨ ਨਹੀਂ ਹੈਗੀ। ਸਾਰਾ ਦਿਨ ਮਿਹਨਤ ਕਰਨ ਤੋਂ ਬਾਅਦ ਸੜਕ 'ਤੇ ਹੀ ਸੌਣਾ ਪੈਂਦਾ ਤੇ ਸਵੇਰੇ ਫੇਰ ਸੱਤ ਵਜੇ ਸਾਢੇ ਛੇ ਵਜੇ ਆਪਦੀ ਦੁਕਾਨਾਂ ਦੁਬਾਰਾ ਫੇਰ ਇੱਥੋਂ ਹੀ ਸਟਾਰਟ ਕਰ ਲੈਂਦੇ ਨੇ। ਬਹੁਤ ਹੀ ਜ਼ਿਆਦਾ ਮਿਹਨਤੀ ਲੋਕ ਨੇ ਇੱਥੇ ਸੜਕ 'ਤੇ, ਜਿਨ੍ਹਾਂ ਨੇ ਇੰਨੀ ਠੰਡ ਦੇ ਵਿੱਚ ਕੰਬਲ ਲੈ ਕੇ ਸੋ ਜਾਣਾ।
ਏ ਆ ਗਿਆ, ਆ ਗਿਆ, ਆ ਗਿਆ, ਆ ਗਿਆ, ਆ ਗਿਆ। ਫਾਈਨਲੀ ਫਾਈਨਲੀ ਪਹੁੰਚ ਚੁੱਕੇ ਆ ਆਪਣੇ ਟੈਂਟ ਦੇ ਵਿੱਚ। ਹੁਣ ਛਕਾਂਗੇ ਲੰਗਰ ਪਾਣੀ। ਇਹ ਆਪਣਾ ਭਰਾ ਆ, ਕੀ ਨਾਮ ਹੈ ਵੀ ਆਪਣਾ?
ਕੱਦੂ ਜੀ।
ਕੱਦੂ।
ਹਾਂ ਜੀ, ਇਹ ਰੂਪਾ ਹਲਵਾਈ।
ਇਹ ਹਲਵਾਈ ਆ ਇੱਥੇ। ਤੇ ਆ ਇਹ ਆਪਣਾ ਸੁਰਿੰਦਰ ਭਰਾ। ਕੱਦੂ, ਕਿਵੇਂ ਜੀ ਲੱਗ ਰਿਹਾ ਹੁਣ?
ਵਧੀਆ, ਟੌਪ ਦਾ ਜੀ ਲੱਗ ਰਿਹਾ ਵੀਰੇ।
ਵਧੀਆ ਜੀ ਲੱਗ ਰਿਹਾ। ਤੁਹਾਡਾ ਵੀ ਲੱਗ ਰਿਹਾ ਬਾਈ ਜੀ?
ਹਾਂਜੀ ਹਾਂਜੀ ਵੀਰੇ।
ਪੂਰੇ ਰੌਣਕਾਂ ਲਾਈਆਂ ਹੋਈਆਂ ਬਾਈ ਇੱਥੇ। ਇਹ ਇਹਨਾਂ ਦਾ ਕੈਟਰਿੰਗ ਦਾ ਕੰਮ ਆ, ਪੂਰੇ ਲੱਖਾਂ ਲੋਕਾਂ ਨੂੰ ਰੋਟੀ ਖਵਾ ਚੁੱਕੇ ਨੇ। ਹਾਂ, ਕੌਣ?
ਟਕਲਾ ਨਾ ਟਕਲਾ, ਉਹ ਗਗਨ ਦੁੱਧ ਨਾਲ ਭੇਜਿਆ ਉਹ।
ਮੰਨੂ? ਅੱਛਾ। ਤੇ ਆਪਣੇ ਇਸ ਵਲੋਗ ਦੇ ਵਿੱਚ ਸਿਰਫ ਇੰਨਾ ਹੀ, ਮਿਲਦੇ ਆ ਨਵੇਂ ਵਲੋਗ ਦੇ ਨਾਲ। ਧੰਨਵਾਦ ਸਾਰਿਆਂ ਦਾ ਵੀਡੀਓ ਦੇਖਣ ਲਈ। ਤੇ ਆਪਣੇ ਜਿਨ੍ਹਾਂ ਨੇ ਜਿਨ੍ਹਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਿਓ। ਟਾਟਾ ਬਾਈ, ਹੋਰ ਓਕੇ ਬਾਈ ਬਾਈ।